ਹਾਂਜੀ ਭੈਣ ਤੁਸੀਂ ਸਾਡੇ ਘਰੇ ਗਏ ਸੀਗੇ ਮੈਂ ਘਰੇ ਨਹੀਂ ਸੀਗਾ ਹਾਂਜੀ ਹਾਂਜੀ ਵੀਰ ਜੀ ਅਸੀਂ ਕੱਲ ਗਏ ਸੀ ਤੁਹਾਡੇ ਘਰ ਓਕੇ ਕੀ ਚੱਕਰ ਆ ਦੱਸੋ ਵੀਰ ਜੀ ਉਹ ਆਪਣੇ ਜਿਹੜੇ ਇੱਥੇ ਠਾੜ ਤੇ ਬਾਬਾ ਜੀ ਨੇ ਨਾ ਬਾਬਾ ਬਲਜਿੰਦਰ ਸਿੰਘ ਜੀ ਉਹਨਾਂ ਨਾਲ ਵੀਰ ਜੀ 2 ਸਾਲ ਤੋਂ ਮਤਲਬ ਸਾਡੀ ਗੱਲਬਾਤ ਚੱਲਦੀ ਸੀ ਤੇ ਉਸ ਤੋਂ ਬਾਅਦ ਵੀਰ ਜੀ ਉਹ ਮੈਨੂੰ ਕਹਿਣ ਲੱਗੇ ਵੀ ਸਾਡੇ ਨਾਲ ਤੁਸੀਂ ਫਿਜ਼ੀਕਲ ਰਿਲੇਸ਼ਨ ਦੇ ਵਿੱਚ ਆ ਜਾਓ ਤੇ ਵੀ ਇੱਦਾਂ ਕਰਕੇ ਵੀ ਆਪਾਂ ਵਿਆਹ ਵੀ ਕਰਵਾਵਾਂਗੇ ਵੀ ਪੂਰੀ ਲਾਈਫ ਆਪਾਂ ਇਕੱਠੇ ਰਾਵਾਂਗੇ ਤੇ ਉਸ ਤੋਂ ਬਾਅਦ ਵੀਰ ਜੀ ਨਾਲ ਤਾਂ ਉਹਨਾਂ ਨੇ ਹੁਣ ਮੈਨੂੰ ਬਲੌਕ ਕੀਤਾ ਹੋਇਆ ਵਾ ਮੇਰੇ ਨਾਲ ਗੱਲ ਨਹੀਂ ਕਰਦੇ ਕਿੱਥੇ ਹੁੰਦੇ ਸੀਗੇ ਐਮਐਲ ਦੇ ਵੀਰ ਜੀ ਅਸੀਂ 2-3 ਵਾਰੀ ਹੋਟਲ 'ਚ ਗਏ ਆ ਤੇ ਬਾਅਦ ਵਿੱਚ ਵੀਰ ਜੀ ਅਸੀਂ ਇੱਥੇ ਆਪਣੇ ਭੋਰਾ ਸਾਹਿਬ ਬਣਿਆ ਹੋਇਆ ਅੱਗੇ ਦੀ ਅੱਗੇ ਜਾ ਕੇ ਰੂਮ ਬਣਿਆ ਹੋਇਆ ਉੱਥੇ ਮਿਲਦੇ ਹੁੰਦੇ ਸੀ ਕਿੱਥੇ ਜਿਹੜਾ ਇੱਥੇ ਆਪਣੇ ਨਹਿਰਪੁਲ ਅਖਾੜੇ ਨਹਿਰਪੁਲ ਤੇ ਆ ਚਰਨ ਘਾਟ ਗੁਰਦੁਆਰਾ ਹਾਂਜੀ ਹਾਂਜੀ ਵੀਰ ਜੀ ਜਿਹੜਾ ਚਰਨ ਘਾਟ ਗੁਰਦੁਆਰਾ ਉੱਥੇ ਮਿਲਦੇ ਹੁੰਦੇ ਸੀ ਓਕੇ ਤੇ ਹਾਂਜੀ ਉਹ ਕਿੰਨੇ ਵਾਰ ਤੁਸੀਂ ਭੋਰੇ ਦੇ ਵਿੱਚ ਉੱਥੇ ਰਾਤ ਰਹੇ ਆ ਜਾਂ ਮਿਲੇ ਆ ਅਸੀਂ ਵੀਰ ਜੀ ਕਾਫੀ ਬਹੁਤ ਟਾਈਮ ਬਹੁਤ ਟਾਈਮ ਮਿਲੇ ਆ ਜਣੀ ਦੀ ਮੈਂ ਦੱਸ ਨਹੀਂ ਸਕਦੇ ਤੁਹਾਨੂੰ ਵੀ ਕਿੰਨਾ ਟਾਈਮ ਮਿਲੇ ਆ ਸੀ ਜੀ ਉਹਦੇ ਕਹਿੰਦਾ ਹੀ ਫੋਨ ਤੇ 40 50 ਹਜ਼ਾਰ ਰੁਪਏ ਦੇ ਹਾਂਜੀ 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 ਮਿਲੇ ਆ ਸੀ ਉੱਥੇ ਹੋਰ ਵੀ ਕੁੜੀਆਂ ਆਉਂਦੀਆਂ ਉੱਥੇ ਇਹਨਾਂ ਕੋਲੇ ਹੋ ਸਕਦਾ 20 ਹੀ ਆਉਂਦੀਆਂ ਹੋਣ ਵੀ ਜਦੋਂ ਮੈਂ ਇਹਨਾਂ ਨੂੰ ਸਮਝਾਇਆ ਵੀ ਸੀਗਾ ਵੀ ਮੇਰੇ ਹੁੰਦੇ ਦੋ ਕੁੜੀਆਂ ਆਉਂਦੀਆਂ ਸੀ ਮੈਂ ਇਹਨਾਂ ਨੂੰ ਕਿਹਾ ਸੀਗਾ ਵੀ ਤੁਸੀਂ ਇਹ ਤੁਹਾਡੇ ਤੇ ਗਲਤ ਨਿਗਾਹ ਰੱਖਦੀਆਂ ਇਹਨਾਂ ਨੇ ਮੇਰੀ ਗੱਲਾਂ ਨੂੰ ਇਗਨੋਰ ਕਰਤਾ ਤੇ ਉਹਦੂ ਇਹ ਮੇਰੇ ਨਾਲ ਗੁੱਸੇ ਹੋਣ ਲੱਗੇ ਹੁਣ ਤੁਹਾਨੂੰ ਉਹ ਰਾਤ ਦਾ ਧਮਕੀਆਂ ਦਵਾਉਂਦਾ ਫੋਨ ਪਕਾਰ ਬੰਦੇ ਭੇਜਦਾ ਤੁਹਾਡੇ ਉੱਤੇ ਹਾਂਜੀ ਹਾਂਜੀ ਫੋਨ ਕਰਦੇ ਆ ਬਹੁਤ ਕਾਫੀ ਫੋਨ ਆਇਆ ਮੇਰੀ ਗੱਲ ਕਰਾਓ ਉਹਦੇ ਨਾਲ ਮੇਰੀ ਗੱਲ ਕਰਾਓ ਤੇ ਸਿੱਧਾ ਤੁਹਾਨੂੰ ਖਤਰਾ ਵੀ ਆ ਤੁਹਾਨੂੰ ਬਾਬੇ ਤੋਂ ਹਾਂਜੀ ਹਾਂਜੀ ਵੀਰ ਜੀ ਚਲੋ ਅਸੀਂ ਵੇਨੇ ਮਦਦ ਕਰਦੇ ਹਾਂ ਠੀਕ ਆ ਤੁਹਾਡੀ ਠੀਕ ਆ ਵੀਰ ਜੀ ਅੱਜ ਮੈਂ ਤੁਹਾਡੀ ਹੈਲਪ ਦੀ ਲੋੜ ਆ ਵੀਰ ਜੀ ਕੋਈ ਨਾ ਕੋਈ ਨਾ ਕਿਵੇਂ ਸਾਨੂੰ ਧਮਕੀਆਂ ਆਈਆਂ ਉਹ ਸਬੰਧ ਦੇ ਵਿੱਚ 20 ਦਿਨ ਬਾਅਦ ਫੇਰ ਇੱਕ ਰੇਪ ਦਾ ਪਰਚਾ ਬਾਬੇ ਤੇ ਹੋ ਜਾਣਾ ਸਾਡੀ ਧੀ ਦਾ ਰੇਪ ਹੋਇਆ ਮਹਾਰਾਜਾ ਲੋ ਕੁੜੀ ਦੇ ਮੋਹ ਨਿਕਲ ਜਾਂਦਾ ਵੀ ਮੈਂ ਮੋਗੇ ਵੀ ਨਹੀਂ ਇੱਕ ਦਿਨ ਫੋਟੋ ਚ ਮਿਲਿਆ ਕੁੜੀ ਨੇ ਕਮਰਾ ਬੰਦ ਕੀਤਾ ਮੈਨੂੰ ਸਾਰਾ ਕੁਝ ਦੱਸਿਆ ਮੈਂ ਕਿਹਾ ਸਾਰੀ ਘਟਨਾ ਜਗਰਾਉਂਦੀ ਆ ਜਗਰਾਉਂਦੀ ਪੁਲਿਸ ਨੇ ਸਾਫ਼ ਨਹੀਂ ਦੇਣਾ 6 ਤਰੀਕ 5ਵੇਂ ਮਹੀਨੇ ਦੀ ਨੂੰ ਜਿਹੜੇ ਨਾਲ 4 4 ਘੰਟੇ ਰੇਪ ਹੋਇਆ ਪ੍ਰਦੀਪ ਸਰਪੰਚ ਨਾਲ ਸੀ ਐਸਐਸਪੀ ਨੂੰ ਕਿਹਾ ਕੁੜੀ ਨੇ ਮੇਰਾ ਰੇਪ ਹੋਇਆ ਮੋੜ ਤਾਉਣੀ ਡੀਐਸਪੀ ਜਸਜੋਤ ਸਿੰਘ ਨੂੰ ਕਹਾ ਕੁੜੀ ਨੇ ਮੇਰਾ ਰੇਪ ਹੋਇਆ ਮੋੜਤਾ ਉਹਨੇ ਐਸਾ ਮੇਰਾ ਰੇਪ ਹੋਇਆ ਮੋੜਤਾ ਉਹਨਾਂ ਨੇ ਸਾਹਮਣੇ ਦੇਖਿਆ ਅਸੀਂ ਉਹ ਚੀਨ ਉੱਤ ਪੰਜਾ ਦਿਨਾਂ ਤੇ ਰੋਕਤਾ ਮੈਂ ਦਿੱਲੀ ਸੀ ਮੈਂ ਦਿੱਲੀੋਂ ਆਇਆ ਮੈਂ ਅਸੀਂ ਗੱਡੀ ਚੱਕੀ ਕਿੰਗਡਮ ਹੋਟਲ 'ਚ ਗਏ ਰਿਕਾਰਡ ਕਢਾਇਆ ਕੁਦਰਤੀ ਬਾਬੇ ਦਾ ਆਧਾਰ ਕਾਰਡ ਲੱਗਾ ਕੁੜੀ ਦਾ ਆਧਾਰ ਕਾਰਡ ਲੱਗਾ ਤੇ ਰਾਤੇ ਰਾਤ ਕੁੜੀ ਐਡਮਿਟ ਕਰਾਈ ਉਦੇ ਦਰਦ ਹੁੰਦਾ ਸਾਰਾ ਕੁਝ ਜੈਨਨ ਸੀਗਾ ਰੇਪ ਹੋਇਆ ਪੋਜ਼ਿਟਿਵ ਆਇਆ ਸਰਕਾਰੀ ਹਸਪਤਾਲ ਚ ਰਿਪੋਰਟ ਥਾਣੇ ਮੈਨੇ ਗਈ ਜਦੋਂ ਪਤਾ ਲੱਗਦਾ ਉਹਨਾਂ ਨੂੰ ਸਾਰਾ ਕੁਝ ਤੇ ਉਹ ਕਹਿੰਦੇ ਵੀ ਇਹ ਕਿਵੇਂ ਹੋ ਸਕਦਾ ਮੇਰੇ ਕੋਲੇ ਜਦੋਂ ਪਹੁੰਚੀ ਤਾਂ ਮੈਂ ਸਾਰਾ ਰਿਕਾਰਡ ਹੀ ਦਿੱਤਾ ਉਸ ਰੇਪ ਦਾ ਪੁਲਿਸ ਕਿੰਗਡਮ ਹੋਟਲ ਵੈਰੀਫਾਈ ਲਈ ਆਉਂਦੀ ਹੈ ਤੇ ਉੱਥੋਂ ਦਾ ਮੈਨੇਜਰ ਕਹਿੰਦਾ ਮੈਂ ਅੱਖੀਂ ਦੇਖਿਆ ਬਾਬਾ ਧੱਕੇ ਨਾਲ ਰੂਮ ਚ ਲੈ ਕੇ ਗਿਆ ਸੀ ਪਰਚਾ ਦਰਜ ਹੋ ਗਿਆ ਬਲਾਤਕਾਰ ਦਾ ਪਰਸੋਂ ਪਰਚਾ ਦਰਜ ਹੋ ਗਿਆ ਜਸਜੋਤ ਫੇਰ ਵੀ ਕਹਿੰਦਾ ਮੈਂ ਪਰਚਾ ਕੈਨਸਲ ਕਰਵਾ ਦੂੰਗਾ ਜੇ ਇਸ ਦੇਸ਼ ਦੇ ਵਿੱਚ ਪੁਲਿਸ ਬਲਾਤਕਾਰੀਆਂ ਨੂੰ ਬਾਹਰ ਕੱਢਣ ਲਈ ਪੱਬਾ ਪਾਰ ਹੋ ਰਹੀ ਆ ਜੇ ਇਸ ਦੇਸ਼ ਦੇ ਵਿੱਚ ਪਾਗਾਂ ਬੰਨ ਕੇ ਜਸਜੋਤ ਨਾਲ ਲੱਗਿਆ ਹੋਏ ਸਿੰਘ ਸਾਡਾ ਜਿਹੜਾ ਮਸਲਾ ਇੱਕ ਬਜਿੰਦਰ ਸਿੰਘ ਜਿਹੜਾ ਸਾਧਾ ਸੀਗਾ ਚਰਨ ਘਟਾਲਾ ਜਗਰਾਉਂ ਤੋਂ ਉਹ ਜਿਹੜਾ ਕੇਸ ਇਸ 20 ਦਿਨ ਪਹਿਲੋ 1 ਸਤੰਬਰ ਨੂੰ ਹੁੰਦਾ ਵਾ ਉਸ ਸਬੰਧ ਦੇ ਵਿੱਚ ਅਸੀਂ ਜੋ ਕੁਝ ਜਾਣਕਾਰੀਆਂ ਵੀ ਇਹ 20 ਦਿਨ ਦੇ ਵਿੱਚ ਕੀ ਕੀ ਚੱਲਿਆ ਬਾਬੇ ਦੇ ਉੱਤੇ ਬਲਾਤਕਾਰ ਦਾ ਦੋਸ਼ ਲੱਗਣਾ ਕੇਸ ਦਰਜ ਹੋ ਕੇ ਉਹਦਾ ਜੇਲ੍ਹ ਜਾਣਾ ਤੇ ਫਿਰ 10 ਦਿਨਾਂ ਦੇ ਵਿੱਚ ਵਿੱਚ ਬਾਬੇ ਦਾ ਕੇਸ ਕਿਵੇਂ ਉਹਨਾਂ ਨੇ ਰਿਜੈਕਟ ਕਰਾਉਣ ਦੀ ਕੋਸ਼ਿਸ਼ ਕੀਤੀ ਹੈ ਡੀਐਸਪੀ ਜਸਜੋਤ ਸਿੰਘ ਨੇ ਕਿਵੇਂ ਉਹ ਗੱਲਬਾਤ ਕੀਤੀ ਐ ਤੇ ਕਿਵੇਂ ਸਾਨੂੰ ਧਮਕੀਆਂ ਆਈਆਂ ਉਹ ਸਬੰਧ ਦੇ ਵਿੱਚ 20 ਦਿਨ ਬਾਅਦ ਫੇਰ ਇੱਕ ਰੇਪ ਦਾ ਪਰਚਾ ਬਾਬੇ ਤੇ ਹੋ ਜਾਣਾ ਤੇ ਫੇਰ ਸਾਨੂੰ ਫੋਨ ਆਉਣੇ ਧਮਕੀ ਮਾਰਨ ਦੇ ਤੇ ਉਹ ਸਬੰਧ ਦੇ ਵਿੱਚ ਅਸੀਂ ਜਿਹੜੀ ਜਾਣਕਾਰੀ ਦੇਣਾ ਚਾਹੁੰਦੇ ਆਂ ਕਿਸ ਤਰ੍ਹਾਂ ਕਿਹਨੇ ਧਮਕੀਆਂ ਦਿੱਤੀਆਂ ਇਹ ਜੋ ਗੱਲ ਹੈਗੀ ਆ ਧਮਕੀਆਂ ਦਵਾਰਿਆ ਇੱਕ ਤਾਂ ਬਾਬਾ ਵੀ ਆ ਬਾਬੇ ਦੇ ਸਮਰਥਕ ਆ ਉਹਨਾਂ ਨੇ ਬਾਹਰਲੇ ਬਾਬੇ ਦਾ ਨਾਮ ਬਲਜਿੰਦਰ ਸਿੰਘ ਆ ਚਰਨ ਘਾਟ ਅਖਾੜੇ ਵਾਲੀ ਨਹਿਰ ਤੇ ਜਿਹੜਾ ਜਗਰਾਉਂ ਤੋਂ ਰਾਏਕੋਟ ਨੂੰ ਜਾਂਦਿਆ ਰਾਹ ਤੇ ਡੇਰਾ ਤੇ ਉਹ ਉਹ ਆ ਤੇ ਉਹਦੇ ਨਾਲ ਰਲੇ ਹੋਏ ਮੁਖੀ ਆ ਉਹ ਮੌਜੂਦਾ ਸਿਟੀ ਜਗਰਾਉਂ ਤੋਂ ਡੀਐਸਪੀ ਆ ਜਸਦੇਵ ਸਿੰਘ ਉਹਨਾਂ ਨੇ ਡਾਇਰੈਕਟ ਆਪਦੇ ਫੋਨ ਤੋਂ ਨਹੀਂ ਪਰ ਉਹਦੇ ਸਮਰਥਕ ਸਾਨੂੰ ਦੇ ਰਹੇ ਆ ਉਹਨਾਂ ਦਾ ਨਾਮ ਲੈ ਲੈ ਕੇ ਕਹਿ ਰਹੇ ਆ ਸਾਨੂੰ ਸਾਡੇ ਕੋਲ ਪ੍ਰੂਫ ਨਹੀਂ ਕਿਸ ਤਰ੍ਹਾਂ ਦੀਆਂ ਧਮਕੀਆਂ ਸੀ ਹੋਰ ਬੰਦੇ ਕਿਹੜੇ ਕਿਹੜੇ ਨੂੰ ਆਉਂਦਾ ਹੈ ਕੋਈ ਐਸਜੀ ਕਿਸ ਤੇ ਨੰਬਰ ਤੋਂ ਹੋ ਰਹੀ ਸੀ ਨਹੀਂ ਨਹੀਂ ਉਹ ਕੁਝ ਵੀ ਸਾਹਮਣੇ ਨਹੀਂ ਆਇਆ ਡੇਰਾਵਾਦ ਦੇ ਜਿੰਨੇ ਬਾਬੇ ਨੇ ਉਹ ਸਾਹਮਣੇ ਨਹੀਂ ਆਏ ਐ ਐ ਜੀ ਪੀਸੀ ਵਾਲਿਆਂ ਦਾ ਵੀ ਕੋਈ ਰੋਲ ਸਾਹਮਣੇ ਨਹੀਂ ਆਇਆਗਾ ਪਰ ਇਹਨਾਂ ਦੇ ਵਿੱਚ ਇੱਕ ਬਾਬੇ ਦਾ ਸਮਰਥਕ ਹੈਗਾ ਕੁਲਵੰਤ ਸਿੰਘ ਸੋਤਾ ਉਹਦਾ ਨਾਮ ਆ ਕੋਈ ਪੱਤਰਕਾਰ ਹੋਊਗਾ ਉਥੋਂ ਜਗਰਾਉ ਤੋਂ ਉਹ ਸਾਰੀ ਖੇਡ ਖੇਡ ਰਿਆ ਹੈ ਅਸਲ ਦੇ ਵਿੱਚ ਗੱਲ ਇਹ ਆ ਵੀ ਅਸੀਂ ਤੁਹਾਨੂੰ ਤਿੰਨ ਵੀਡੀਓ ਦੇਵਾਂਗੇ ਇੱਕ ਲੜਕੀ ਦੀਆਂ ਜਿੱਥੋਂ ਕਹਾਣੀ ਸ਼ੁਰੂ ਹੁੰਦੀ ਆ ਅਸੀਂ ਛੇਤੀ ਕਹਾਣੀ ਤੁਹਾਨੂੰ ਦੱਸ ਦਿੰਨੇ ਆ ਤੁਹਾਡੇ ਜਿਹੜੀ ਹੈਗੀ ਸਮਝ ਆ ਜੂਗੀ 31 ਤਰੀਕ 8ਵੇਂ ਮਹੀਨੇ ਦੇ ਨੂੰ ਇੱਕ ਲੜਕੀ ਮੈਰੋ ਪਿੰਡ ਵਿੱਚ ਜਾਂਦੀ ਆ ਮੇਰੇ ਘਰੇ ਨੋਵਾ ਗੱਡੀ ਤੇ ਆਉਂਦੀ ਆ ਮਾਤਾ ਜੀ ਹੁਣੀ ਬਾਰ ਖੋਲਦੇ ਮੰਮੀ ਜੀ ਹੁਣੀ ਕਰੇ ਹੁੰਦੇ ਇਕੱਲੇ ਹੁੰਦੇ ਨਾਲ ਇੱਕ ਲੜਕੀ ਤੇ ਨਾਲ ਇੱਕ ਡਰਾਈਵਰ ਹੁੰਦਾ ਤੇ ਉਹ ਐਂਟਰ ਹੁੰਦੇ ਆ ਜਿਹਦੀਆਂ ਸੀਸੀਟੀਵੀ ਰਿਕਾਰਡਿੰਗ ਅਸੀਂ ਤੁਹਾਨੂੰ ਦੇ ਦੇਵਾਂਗੇ ਤੁਸੀਂ ਵੀਡੀਓ ਦੇ ਵਿੱਚ ਉਹ ਚਲਾਉਣੀ ਆ ਰਮਨਦੀਪ ਕੌਰ ਨਾਮ ਜਗਰਾਉਂ ਸ਼ਹਿਰ ਦੀ ਰਹਿਣ ਵਾਲੀ ਆ ਉਹ ਮਾਤਾ ਜੀ ਕੋਲੇ ਆਉਂਦੀ ਆ ਤੇ ਉਹਨਾਂ ਦੇ ਨਾਲ ਗੱਲਬਾਤ ਕਰਦੀ ਆ ਵੀ ਮੇਰੇ ਨਾਲ 2 ਸਾਲ ਤੋਂ ਜ਼ਬਰ ਜਨਾਹ ਹੋ ਰਿਹਾ ਸੀਗਾ ਥੱਕੇ ਨਾ ਤੇ ਹੁਣ ਉਹ ਬੰਦਿਆ ਨੇ ਮੈਨੂੰ ਮਾਰਨ ਦੀ ਧਮਕੀ ਦਿੱਤੀ ਆ ਤੇ ਮੈਂ ਚਾਹੁੰਦੇ ਆ ਕਿ ਅਮਰਤਪਾਲ ਸਿੰਘ ਮੈਹਰੋ ਮੇਰੀ ਮਦਦ ਕਰੇ ਮੈਂ ਉਹਨਾਂ ਕੋਲੇ ਨਹੀਂ ਗਿਆ ਉਹ ਸਾਡੇ ਘਰੇ ਆਏ ਉਹ ਵੀ ਸਾਡੀ ਗੈਰ ਹਾਜ਼ਰੀ ਦੇ ਵਿੱਚ ਮਾਤਾ ਜੀ ਹੁਣਾਂ ਦਾ ਘਰੋਂ ਮੈਸੇਜ ਮਿਲਦਾ ਵੀ ਪੁੱਤ ਵੀ ਜਿੱਥੇ ਤੁਸੀਂ ਇੰਨੇ ਕਾਰਜ ਕਰਦੇ ਆ ਉੱਥੇ ਇੱਕ ਲੜਕੀ ਦਾ ਘਰ ਹੋਰ ਬਸਾ ਦਿੱਤਾ ਜਾਵੇ ਅਸੀਂ ਕਹਿੰਦੇ ਕੋਈ ਨਾ ਮਾਤਾ ਜੀ ਜੇ ਤੁਹਾਡਾ ਹੁਕਮ ਹੈ ਤੇ ਅਸੀਂ ਅੱਜ ਹੀ ਇਹ ਕਾਰਜ ਕਰਾਂਗੇ ਅਸੀਂ ਲੜਕੀ ਦਾ ਨੰਬਰ ਜਿਹੜਾ ਮਾਤਾ ਜੀ ਨੂੰ ਘਰੇ ਹਜੇ ਵੀ ਉਹ ਵਹੀ ਪਿਆਵਾ ਵੀ ਸਾਡੇ ਘਰੇ ਮੇਰੀ ਡਾਇਰੀ ਦੇ ਉੱਤੇ ਰਮਨਦੀਪ ਕੌਰ ਜਗਰਾਉਂ ਤੋਂ ਆਪਦਾ ਡਰੈੱਸ ਤੇ ਫੋਨ ਨੰਬਰ ਲੱਕ ਕੇ ਆਉਦੇ ਹੱਥੀ ਆਉਂਦੀ ਆ ਤੇ ਉਹ ਡੈਰੀ ਉਵੇਂ ਹੀ ਪਈ ਆ ਉਸ ਨੰਬਰ ਨੂੰ ਮੈਂ ਘਰ ਦੇ ਤੋਂ ਲੈ ਕੇ ਵਟਸਐਪ ਕਰਦਾ ਤੇ ਵੇਖਦਾ 15 ਦਿਨ ਪਹਿਲਾਂ ਬਹੁਤ ਫੋਨ ਮੈਸੇਜ ਆਏ ਆ ਜੋ ਮੈਨੂੰ ਪਤਾ ਨਹੀਂ ਲੱਗੇਗੇ ਤੇ ਮੈਂ ਕਿਹਾ ਵੀ ਪੜ੍ਹਨੇ ਜਿਹੜੀ ਗੱਲਬਾਤ ਹੈਗੀ ਮੈਨੂੰ ਵੀਡੀਓ ਬਣਾ ਕੇ ਆਪਦੀ ਭੇਜ ਦਿਓ ਤੇ ਅਸੀਂ ਉਸ ਤੇ ਐਕਸ਼ਨ ਜ਼ਰੂਰ ਲਵਾਂਗੇ ਉਹਨਾਂ ਨੇ ਹੁਣ ਦੂਜੀ ਵੀਡੀਓ ਜਿਹੜੀ ਤੁਹਾਨੂੰ ਚੱਲੂਗੀ ਅੱਗੇ ਦਵਾਂਗੇ ਉਹਨੇ ਮੈਨੂੰ ਆਪਦੇ ਘਰੋਂ ਜਗਰਾਉਂ ਤੋਂ ਆਪਦੇ ਕਮਰੇ 'ਚ ਬਹਿ ਕੇ ਉਹ ਵੀਡੀਓ ਬਣਾ ਕੇ ਦਿੱਤੀ ਆ ਵੀ ਬਾਬਾ ਬਲਜਿੰਦਰ ਸਿੰਘ ਚਰਨ ਘਾਟ ਵਾਲਾ 2 ਸਾਲ ਤੋਂ ਅਸੀਂ ਰਿਲੇਸ਼ਨ 'ਚ ਦੇ ਵਿੱਚ ਸੀ ਕਿਉਂਕਿ ਬਲੈਕਮੇਲ ਕਰਕੇ ਮੈਨੂੰ ਉਹਨੇ ਰਿਲੇਸ਼ਨ 'ਚ ਰੱਖਿਆ ਹੋਇਆ ਸੀ ਇੱਕ ਚੌਂਕੀਵਾਨ ਤੋਂ ਕੋਈ ਡਰਾਈਵਰ ਸੀ ਟਰੱਕ ਡਰਾਈਵਰ ਜਿਹਦਾ ਜਿਹਦੇ ਜਿਹਦੇ ਨਾਮ ਮੈਂ ਰਿਲੇਸ਼ਨ 'ਚ ਸੀ ਰਮਨਦੀਪ ਕੌਰ ਨੇ ਮੈਨੂੰ ਕਿਹਾ ਵੀ ਉਸ ਤੋਂ ਬਾਅਦ ਮੈਂ ਬਾਬੇ ਕੋਲੇ ਗਈਆਂ ਵੀ ਮੈਨੂੰ ਉਹ ਬੰਦਾ ਪਰੇਸ਼ਾਨ ਕਰਦਾ ਬਾਬੇ ਨੇ ਮੇਰੇ ਕੋਲੋਂ ਉਹ ਸਾਡੀਆਂ ਦੋਵਾਂ ਦੀਆਂ ਫੋਟੋ ਵੀਡੀਓ ਲਈਆਂ ਜਿਹਦੇ ਆਧਾਰ ਤੇ ਮੈਨੂੰ ਸੀਰਕ ਸੰਬੰਧ ਦੇ ਵਿੱਚ ਬਾਬਾ ਬਲਜਿੰਦਰ ਸਿੰਘ ਲੈ ਕੇ ਆਇਆ ਉਹ ਵੀਡੀਓ ਬਣਾ ਕੇ ਉਹਨੇ ਮੈਨੂੰ ਵਟਸਐਪ ਤੇ ਫਾਰਵਰਡ ਕੀਤੀ ਆਪਦੇ ਵਟਸਐਪ ਤੋਂ ਜਦੋਂ ਮੈਂ ਵੇਖਿਆ ਵੀ ਇਹ ਇੱਕ ਗੁਰਦਰਾ ਸਾਹਿਬ ਦਾ ਮਸਲਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਬਲਾਤਕਾਰ ਹੋਣ ਦਾ ਮਸਲਾ ਇੱਕ ਗੁਰੂ ਘਰ ਦੇ ਮੁਖੀ ਨੇ ਇੱਕ ਕਾਨੂੰਨੀ ਕਰਤੂਤ ਕੀਤੀ ਆ ਤੇ ਅਸੀਂ ਇਹ ਸੂਰਜ ਛਿਪਣ ਤੋਂ ਪਹਿਲਾਂ ਪਹਿਲਾਂ ਐਕਸ਼ਨ ਕਰਨਾ ਚਾਹੀਦਾ ਨਹੀਂ ਤਾਂ ਸਿੱਖਾਂ ਦੇ ਨਾਲ ਇਹ ਗੱਲਬਾਤ ਹੋਊਗੀ ਵੀ ਜਿਨ੍ਹਾਂ ਨੇ ਉਪਦੇਸ਼ ਦੇਣੇ ਸੀ ਉਹਨਾਂ ਨੇ ਸਾਡੀਆਂ ਧੀਆਂ ਦੇ ਬਲਾਤਕਾਰ ਕੀਤੇ ਆ ਫਿਰ ਅਸੀਂ ਜਗਰਾਉ ਨੂੰ ਜਾਣੇ ਆ ਜਗਰਾਉ ਦੇ ਵਿੱਚ ਮੈਂ ਆਪਦੀ ਗੱਡੀ ਦੇ ਉੱਤੇ ਜਾਣਾ ਜਦੋਂ ਜਗਰਾਉਂ ਜਾ ਕੇ ਮੈਂ ਉਸ ਕੁੜੀ ਨੂੰ ਫੋਨ ਲਾਉਣਾ ਵੀ ਭੈਣੇ ਅਸੀਂ ਆ ਗਏ ਆ ਤੁਹਾਨੂੰ ਮਿਲ ਗੱਡੀ ਦੇ ਵਿੱਚ ਬੈਂਦੀ ਆ ਮੈਂ ਫਿਰ ਹੁਣ ਤੀਜੀ ਵੀਡੀਓ ਜਿਹੜੀ ਤੁਸੀਂ ਚਲਾਉਣੀ ਉਹ ਦਿਨਾਂ ਮੈਂ ਵੀਡੀਓ ਦੇ ਵਿੱਚ ਕੈਮਰਾ ਚੱਲ ਰਿਹਾ ਉਹਨੂੰ ਪੁੱਛਦਾ ਭੈਣੇ ਤੂੰ ਸਾਡੇ ਘਰੇ ਕਿਉਂ ਗਈ ਸੀ ਉਹ ਸਾਰਾ ਕੁਝ ਦੱਸ ਰਹੀ ਆ ਵੀ ਹਾਂ ਮੈਂ ਵੀਰੇ ਗਈ ਸੀ ਆ ਮਸਲਾ ਆ ਹੁਣ ਗੱਲਬਾਤ ਹੋਈ ਆ ਤੇ ਇੱਥੇ ਤੇ ਮੈਨੂੰ ਤੁਹਾਡੀ ਮਦਦ ਚਾਹੀਦੀ ਆ ਤੇ ਮੈਨੂੰ ਬਾਬਾ ਮਾਰਨ ਦੀਆਂ ਧਮਕੀਆਂ ਦਿੰਦਾ ਤੇ ਮੈਂ ਕਿਹਾ ਭੈਣੇ ਅਸੀਂ ਤੇਰੀ ਪੂਰੀ ਮਦਦ ਕਰਾਂਗੇ ਉਦੋਂ ਬਾਅਦ ਅਸੀਂ ਬਾਬਾ ਬਲਜਿੰਦਰ ਸਿੰਘ ਦੇ ਡੇਰੇ ਤੇ ਜਾਨਾ ਮੈਂ ਜਦੋਂ ਜਾਣੇ ਉੱਥੇ ਸਾਨੂੰ ਰੁਕਣ ਲਈ ਕਿਹਾ ਦਿੱਤਾ ਜਾਂਦਾ ਸੀ ਹੋਰ ਕਿਤੇ ਰੁਕਦੇ ਹਾਂ ਕਮਰੇ ਚ ਉਸੇ ਸਥਾਨ ਤੇ ਅੱਧੇ ਪੌਣੇ ਘੰਟੇ ਬਾਅਦ ਸਾਨੂੰ ਡੇਰੇ ਦੇ ਭੋਰੇ ਚ ਸੱਦਿਆ ਜਾਂਦਾ ਬਾਬਾ ਆਉਂਦਾ ਸਾਡੇ ਨਾਲ ਦੇ ਸੰਗ ਹੁੰਦੇ ਉੱਥੇ ਹੋਰ ਵੀ ਨਾ ਇੱਕ ਸੰਗ ਹੁੰਦੇ ਆ ਜਿਹੜੇ ਸਾਨੂੰ ਪਛਾਣ ਲੈਂਦੇ ਸਾਡੇ ਨਾਲ ਜਾਂਦੇ ਆ ਬਾਬਾ ਪਰਵਚਨ ਜਾਂ ਦੇਣ ਲਾ ਕੇ ਆਂਦਾ ਜਦੋਂ ਗੱਲਬਾਤ ਕਰਦੇ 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 ਮੈਂ ਕਿਹਾ ਬਾਬਾ ਜੀ ਅਸੀਂ ਇੱਥੇ ਨਾਲ ਦੇ ਪਿੰਡ ਜ਼ਰੂਰੀ ਕਾਰਜ ਲਈ ਆਏ ਹੋਏ ਆ ਦੂਜੀ ਗੱਲ ਮੈਂ ਜਿਹੜੀ ਵੀ ਗੱਲ ਕਰੂੰਗਾ ਮੈਂ ਗਟਕਾ ਸਾਹਿਬ ਲੈ ਕੇ ਆਉਣਾ ਸੀ ਮੈਨੂੰ ਰਸਤੇ 'ਚੋਂ ਮਿਲਿਆ ਨਹੀਂ ਪਰ ਮੈਂ ਇਹ ਕਹਿਣਾ ਵੀ ਮਹਾਰਾਜ ਹਾਜ਼ਰ ਨੇ ਤੇ ਮੈਂ ਇਹ ਸਿੱਖ ਸੌਂ ਤਾਂ ਨਹੀਂ ਖਾਂਦਾ ਪਰ ਦੁਨੀਆ ਮੰਨਦੀ ਹੋਊਗੀ ਮੈਂ ਸੌਂ ਖਾ ਕੇ ਗੱਲ ਕਰਦਾ 1% ਵੀ ਗੱਲ ਇਧਰੋਂ ਇਧਰ ਨਹੀਂ ਹੋਊਗੀ ਜਿਹੜੀ ਗੱਲ ਅੱਜ ਹੋਈ ਸੀ ਤੇ ਅੱਜ ਤੱਕ ਹੋ ਰਹੀ ਆ ਉਹ ਦੱਸਾਂਗੇ ਬਾਬਾ ਬਜਿੰਦਰ ਸਿੰਘ ਨੂੰ ਮੈਂ ਕਿਹਾ ਵੀ ਨਾਲ ਦੇ ਪਿੰਡ ਇੱਕ ਰੇਪ ਹੋਇਆ ਸੀ 2 ਸਾਲ ਪਹਿਲਾਂ ਉਹਦੇ ਪ੍ਰੂਫ ਸਾਨੂੰ ਹੁਣ ਮਿਲਿਆ ਤੇ ਅਸੀਂ ਉੱਥੇ ਚੱਲੇ ਆਂ ਤੁਸੀਂ ਐਜ਼ ਇੱਕ ਗੁਰੂ ਘਰ ਦੇ ਮੁਖੀ ਹੋਣ ਦੇ ਨਾਤੇ ਜੇ ਸਾਨੂੰ ਲੋੜ ਪਈ ਤੇ ਸਾਡਾ ਸਿੱਖਾਂ ਦਾ ਸਾਥ ਦਿਓ ਉਹ ਕਹਿੰਦੇ ਠੀਕ ਆ ਗੱਲਬਾਤ ਕਰਦੇ ਕਰਦੇ ਮੈਂ ਫੋਨ ਕੱਢਿਆ ਜੇਬ ਚ ਤੇ ਬਾਬੇ ਨੂੰ ਬਾਬੇ ਦੀ ਉਸ ਜਿਹੜੀ ਮੈਂ ਹੁਣ ਮਸ਼ੂਕ ਕਹੂੰਗਾ ਵੀ ਉਹਦਾ ਮੈਂ ਇਸਤਰੀ ਦੀ ਫੋਟੋ ਦਿਖਾ ਦਿੱਤੀ ਬਾਬਾ ਜੀ ਇਹਦਾ ਰੇਪ ਹੋਇਆ 2 ਸਾਲ ਪਹਿਲੋਂ ਬਾਬੇ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਬਾਬਾ ਉਦੋਂ ਹੀ ਸਾਰਿਆਂ ਨੂੰ ਕਹਿੰਦਾ ਵੀ ਬਾਹਰ ਹੋ ਜਾਓ ਮੈਂ ਜ਼ਰੂਰੀ ਗੱਲ ਕਰਨੀ ਆ ਜਦੋਂ ਜਾਣੇ ਤੇ ਬਾਬਾ ਉਦੋਂ ਹੀ ਥੱਲੇ ਆ ਜਾਂਦਾ ਆਪਦੀ ਗੱਡੀ ਤੋਂ ਵੀ ਮੈਨੂੰ ਬਖਸ਼ੋ ਮੈਂ ਕਿਹਾ ਬਾਬਾ ਜੀ ਮੈਂ ਇਹ ਨਹੀਂ ਕਹਿਣਾ ਵੀ ਰੇਪ ਤੁਸੀਂ ਕੀਤਾ ਮੈਂ ਕਲੀਅਰ ਕਰਨਾ ਆ ਤੁਹਾਡੇ ਤੇ ਦੋਸ਼ ਲੱਗਾ ਸਾਡੇ ਕੋਲ ਫੋਟੋ ਵੀਡੀਓ ਕਾਲ ਰਿਕਾਰਡਿੰਗਾਂ ਆਈਆਂ ਨੇ ਅਸੀਂ ਕਦੇ ਤੁਹਾਨੂੰ ਮਿਲੇ ਨਹੀਂ ਤੁਸੀਂ ਸਾਨੂੰ ਆਪਦੇ ਮੂੰਹੋਂ ਦੱਸਣਾ ਤੁਸੀਂ ਹੈ ਕਿ ਨਹੀਂ ਹੈ ਕਹਿੰਦਾ ਜੀ ਮੈਂ ਹੀ ਆ ਪਰ ਤੁਸੀਂ ਇਸ ਤੇ ਮਿੱਟੀ ਪਾਉਣੀ ਆ ਜਿਵੇਂ ਮਰਜ਼ੀ ਪਾਓ ਮੈਂ ਕਹਾਂ ਵੀ ਗੱਲ ਹੁਣ ਸ਼ੁਰੂ ਹੋ ਗਈ ਆ ਤੇ ਪਹਿਲੋ ਇਹ ਗੱਲ ਮੈਂ ਦੱਸਦਾ ਵੀ ਮੇਰੇ ਨਾਲ ਕਿਸੇ ਗੱਲ ਨੂੰ ਲੈ ਕੇ ਸਮਝੌਤਾ ਨਹੀਂ ਹੋ ਸਕਦਾ ਤੁਸੀਂ ਇਹ ਦੱਸਣਾ ਵੀ ਗੱਲ ਨੂੰ ਨਿਵੇੜੋਗੇ ਕਿਵੇਂ ਉਹ ਕਹਿੰਦੇ ਕਿਵੇਂ ਨਿਬੜਨਾ ਚਾਹੀਦਾ ਮੈਂ ਕਹਾਂ ਵੀ ਜਿਹੜੀ ਲੜਕੀ ਸਾਡੇ ਕੋਲੇ ਉੱਠ ਗਈ ਆ ਵੀ ਮੇਰੀ ਮਦਦ ਕੀਤੀ ਜਾਵੇ ਸਿੰਘ ਮੇਰੀ ਮਦਦ ਕਰਨ ਅਸੀਂ ਉਹਨੂੰ ਹੀ ਪੁੱਛਾਂਗੇ ਵੀ ਤੂੰ ਇਸ ਜਿਹੜੀ ਘਟਨਾ ਵਾਪਰੀ ਆ ਤੇਰੇ ਨਾਲ ਸਰੀਰਕ ਸੰਬੰਧ ਬਣਾਉਣ ਸੰਬੰਧੀ ਤੇ ਤੂੰ ਇਹਦੇ ਚ ਕੀ ਮੰਗ ਰੱਖਦੀ ਆ ਤੂੰ ਕਿਵੇਂ ਸੈਟੀਸਫਾਈ ਹੋਏਗੀ ਉਹ ਤੇਰਾ ਫੈਸਲਾ ਗੁਰੂ ਘਰ ਦੇ ਵਿੱਚ ਬਹਿ ਕੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਇੱਕ ਸਾਧਨੇ ਇੱਕ ਬੀਬੀ ਦੇ ਨਾਲ ਸਰੀਰਕ ਸੰਬੰਧ ਬਣਾਇਆ ਉਹਦੀ ਸਜ਼ਾ ਕੀ ਦੇਣੀ ਉਹ ਸਿੰਘਾਂ ਦਾ ਫੈਸਲਾ ਇਹ ਨਿਭੜਨਾ ਹੀ ਨਹੀਂ ਹੈ ਲੜਕੀ ਦੇ ਘਰੇ ਜਾਣੇ ਆ ਉਹਨੇ 6 ਲੱਖ ਰੁਪਏ ਦੀ ਮੰਗ ਕੀਤੀ ਆ ਵੀ ਜੇ ਵਿਆਹ ਨਹੀਂ ਹੁੰਦਾ ਵੀ ਮੈਨੂੰ ਇਹਨੇ ਮਾਰਨ ਦੀਆਂ ਤਾਂ ਹੋ ਗਿਆ ਦਿੱਤੀਆਂ ਐਵੇਂ ਮੈਨੂੰ ਮਾਰ ਦੂਗਾ ਜੇ ਮੈਨੂੰ 5-6 ਲੱਖ ਮੈਂ ਤਾਂ ਉਹ ਤਾਂ ਮੈਂ ਲੈਣਾ ਉਹਦੀ ਮਾਂ ਬਿਮਾਰ ਸੀ ਅਸੀਂ ਆਏ ਤੇ ਬਾਬੇ ਨੂੰ ਕਿਹਾ 6 ਲੱਖ ਰੁਪਏ ਦੀ ਮੰਗ ਹੋਈ ਆ ਬਾਬਾ ਕਹਿੰਦਾ ਵੀ ਤੈਨੂੰ ਤਾਂ ਮੈਂ 1 ਲੱਖ 2 ਲੱਖ ਦੇ ਦੂੰ ਉਹਨੂੰ ਨਹੀਂ ਦੇਣਾਗਾ ਵੀ ਆਉਂਦਾ ਜਾਂਦਾ ਰਿਹਾ ਕਰ ਡੇਰਾ ਵੀ ਤੇਰਾ ਜਿਵੇਂ ਕਹੇਗਾ ਤੂੰ ਜਦੋਂ ਡੇਰੇ ਤਿਆਰ ਕਰਾਂਗਾ ਮੈਂ ਗੱਡੀ ਛੱਡ ਦਿਆ ਕਰੂੰਗਾ ਪਰ ਇਸ ਚੀਜ਼ ਨੂੰ ਤੂੰ ਖਤਮ ਕਰ ਸਕਦਾ ਮੈਂ ਕਹਾਂ ਵੀ ਇਹ ਕਦੇ ਨਹੀਂ ਹੋਣਾ ਅਸੀਂ ਫੇਰ ਲੜਕੀ ਕੋਲੇ ਜਾਂਦੇ ਆਂ ਉਹ ਕਹਿੰਦੇ ਵੀ ਨਹੀਂ ਵੀਰੇ ਵੀ ਮੈਂ ਖਤਰੇ ਦੇ ਵਿੱਚ ਆ ਮੈਨੂੰ ਨੇ ਮਾਰਨ ਦੀਆਂ ਧਮਕੀਆਂ ਦਿੱਤੀਆਂ ਹੋਇਆ ਅਸੀਂ ਬਾਬੇ ਕੋਲੇ ਫੇਰ ਆਉਨੇ ਮੈਂ ਕਿਹਾ ਬਾਬਾ ਜੀ ਸੰਧਾਨਤਾ ਦੀ ਗੱਲ ਬਾਅਦ ਚ ਕਰਾਂਗੇ ਪਹਿਲਾਂ ਲੜਕੀ ਨੂੰ ਦੱਸੋ ਬਾਬੇ ਨੇ ਕਿਹਾ ਵੀ ਮੈਂ ਕੁਝ ਨਹੀਂ ਦੇ ਸਕਦਾ ਅਸੀਂ ਕਿਹਾ ਅਸੀਂ ਕੁਝ ਲੈਣਾ ਨਹੀਂ ਆਪਾਂ ਕੱਲ ਨੂੰ ਮਿਲਾਂਗੇ ਫਿਰ ਅਸੀਂ ਇੱਕ ਉਸੇ ਡੇਰੇ ਦੇ ਸੇਵਾਦਾਰ ਨੂੰ ਮਿਲਦੇ ਹਾਂ ਉਹਨੂੰ ਮੈਂ ਕਹਿੰਨਾ ਵੀ ਜਾ ਕੇ ਆਪਦੇ ਬਾਬੇ ਨੂੰ ਪੁੱਛ ਲੈ ਛੋਟੀ ਸੰਪਰਦਾ ਦਾ ਬੰਦਾ ਜੇ ਸਾਡੇ ਤੋਂ ਕਿਸੇ ਗੱਲ ਦਾ ਡਰ ਆ ਤੇ ਉਹਦੇ ਮਨ 'ਚ ਕੀ ਗੱਲਬਾਤ ਉਹ ਸਾਡੇ ਸਾਹਮਣੇ ਰੱਖੇ ਤੇ ਬਾਬੇ ਨੇ 10 ਲੱਖ ਰੁਪਏ ਦੀ ਆਫਰ ਕੀਤੀ ਸ਼ਨੀਵਾਰ ਐਤਵਾਰ ਦੀ ਘਟਨਾ ਜਦੋਂ ਸ਼ਨੀਵਾਰ ਐਤਵਾਰ ਦੀ ਘਟਨਾ ਸਾਡੇ ਜਾਣਦੀ ਸ਼ਨੀਵਾਰ ਨੂੰ ਜਦੋਂ ਜਾਣੇ ਆ ਉਸ ਰਾਤ ਨੂੰ ਬਾਬੇ ਨੇ ਕਿਹਾ ਵੀ 5 ਲੱਖ ਰੁਪਏ ਆਉਂਦੇ ਬੁੱਧਵਾਰ ਨੂੰ ਦਵਾਂਗਾ ਤੇ 5 ਲੱਖ ਉਹਦੇ ਅਗਲੇ ਬੁੱਧਵਾਰ ਨੂੰ ਦਵਾਂਗਾ ਉਹ 10 ਲੱਖ ਰੁਪਏ ਮੈਂ ਕਿਹਾ ਤੂੰ ਆਜ ਦੇ ਹੱਥੀ ਦੇਣੇ ਆ ਉਹ ਕਹਿੰਦਾ ਠੀਕ ਆ ਮੇਰੇ ਮਨ 'ਚ ਇਹ ਸੀ ਵੀ ਜੇ ਬਾਬੇ ਨੂੰ ਜਵਾਬ ਦਿੱਤਾ ਇਹਨੇ ਭੋਰੇ ਚੋਣੀ ਨਿਕਲਣਾ ਹੁਣ ਗੱਲ ਖੰਡ ਜਾਣੀ ਆ ਮੈਂ ਸਿੰਘਾ ਨਾਲ ਸਲਾਹ ਕੀਤੀ ਉਹ ਕਹਿੰਦੇ ਵੀ ਭਾਈ ਸਾਹਿਬ ਤੁਸੀਂ ਹਾਂ ਕਰੋ ਪਰ ਇਹਦੇ ਨਾਲ ਸ਼ਰਤ ਰੱਖੋ ਵੀ ਉਹ ਪੈਸੇ ਦੇਣ ਵਾਸਤੇ ਤੈਨੂੰ ਡੇਰੇ ਚੋਂ ਬਾਹਰ ਆਉਣਾ ਪਊਗਾ ਮੈਂ ਉਹਨੂੰ ਹੱਥ ਮਲਾਇਆ ਜੱਫੀ ਪਾਈ ਫਤਿਹ ਬਲਾਈ ਮੈਂ ਕਿਹਾ ਵੀ ਆਪਣਾ ਇਹ ਸਬੰਧ ਆਪਣੀ ਜਾਰੀ ਆਪਣੀ ਜੀ ਰਵੇ ਪਰ ਮੇਰਾ ਬਾਈ ਇੱਕ ਗੱਲ ਆ ਵੀ 10 ਲੱਖ ਰੁਪਏ ਦੇ ਵਿੱਚ ਡੀਲ ਡਨ ਪਰ ਤੈਨੂੰ ਕੁੜੀ ਦੇ ਘਰੇ ਜਾ ਕੇ ਪੈਸੇ ਦੇ ਕੇ ਆਉਣੇ ਪੈਣਗੇ ਤੇ ਅਸੀਂ ਬਕਾਇਦਾ ਵੀਡੀਓ ਬਣਾਵਾਂਗੇ ਵੀ ਤੂੰ ਕੁੜੀ ਦੇ ਨਾਲ ਆਹ ਜ਼ਬਰਦਸਤ ਕੀਤਾ ਸੀ ਤੇ ਉਹਦੀ ਤੂੰ ਆਹ 10 ਲੱਖ ਰੁਪਇਆ ਤੂੰ ਉਹਦੀ ਕੀਮਤ ਤਾਰੀ ਆ ਉਦੋਂ ਬਾਅਦ ਆਉਗੀ ਸਿੱਖਾਂ ਸੰਧਾਤਾ ਦੀ ਗੱਲ ਹਜੇ ਕੰਮ ਛੱਡਣਾ ਨਹੀਂ ਹੈ ਉਹ ਕਹਿੰਦੇ ਜਾਦੇ ਤਾਂ ਨਹੀਂ ਸਜ਼ਾ ਦਿੰਦੇ ਮੈਂ ਕਿਹਾ ਵੀ ਅਸੀਂ ਤੈਨੂੰ ਕਿਸੇ ਤਖਤ ਸਾਹਿਬ ਤੇ 1 ਮਹੀਨੇ ਦੀ ਸੇਵਾ ਲਾਵਾਂਗੇ ਪੰਜਾ ਸਿੰਘਾ ਵੱਲੋਂ ਜੋੜੇ ਘਰ ਦੀ ਤੂੰ ਫੂਨਾ ਫਾਨਾ ਸੰਗਤ ਤੋਂ ਪਰੇ ਰਹਿ ਕੇ ਜੋੜੇ ਛਾੜਨੇ ਉਹ ਕਹਿੰਦੇ ਵੀ ਠੀਕ ਆ ਐਤਵਾਰ ਆਉਂਦਾ ਸ਼ਨੀਵਾਰ ਦੀ ਰਾਤ ਅਸੀਂ ਸੌਂਦੇ ਨਹੀਂ ਸਾਰੇ ਸੰਗ ਜਦੋਂ ਅਸੀਂ ਉਹਦੀਆਂ ਵੀਡੀਓ ਰਿਕਾਰਡਿੰਗਾਂ ਦੇਖਦੇ ਹਾਂ ਬਾਬੇ ਨੂੰ ਮੈਂ ਕਿਹਾ ਬਾਬਾ ਜੀ ਵੀ ਆਪਾਂ ਅੱਜ ਹੀ ਨਵੇੜ ਗਏ ਉਹ ਕਹਿੰਦਾ ਵੀ ਮੇਰੀ ਤਾਂ ਬੁੱਧਵਾਰ ਨੂੰ ਗੱਲ ਹੋਈ ਆ ਮੈਂ ਕਿਹਾ ਪੈਸੇ ਬੁੱਧਵਾਰ ਨੂੰ ਦੇ ਦੀ ਲੜਕੀ ਨਾਲ ਗੱਲ ਹੋ ਉਹ ਕਹਿੰਦੀ ਆ ਵੀ ਜੇ ਬਾਬਾ ਮੁੱਕਰ ਗਿਆ ਮੈਂ ਕਿਹਾ ਬਾਈ ਸਾਡੇ ਕੋਲੇ ਵੀ ਸਮਾਂ ਨਹੀਂ ਹੁੰਦਾ ਤੂੰ ਅੱਜ ਕੋਡ ਦੇ ਵਿੱਚ ਆਪਾਂ ਇੱਕ ਪਰ ਨੋਟ ਤੇ ਲਖ ਲਖਾ ਕਰ ਲੈਨੇ ਆ ਕੁੜੀ ਇਹ ਨਾ ਹੋਵੇ ਕਿਸੇ ਕੋ ਹੋਰ ਕੋਲੇ ਉੱਠ ਜਾਈ ਬਾਬਾ ਐਤਵਾਰ ਨੂੰ ਸਮੇਤ ਸਿੰਘ ਪੰਜ 6 ਉਹਦੇ ਨਾਲ ਲੰਗ ਸਿੰਘ ਹੁੰਦੇ ਆ ਦੀਪਕ ਢਾਬੇ ਦਾ ਸਮਾਂ ਹੁੰਦਾ ਵਾ ਉੱਥੇ ਆਉਂਦਾ ਵਾ ਲੜਕੀ ਸਾਡੀ ਗੱਡੀ 'ਚ ਹੁੰਦੀ ਆ ਰਮਨਦੀਪ ਔਰ ਉਹਨੂੰ ਮੇਰਾ ਸਮਝਾਇਆ ਹੁੰਦਾ ਵੀ ਬਾਬੇ ਨੂੰ ਤੂੰ ਮਿਲਣਾ ਤੇ ਗੱਡੀ 'ਚ ਉਤਰਨਾ ਹੀ ਨਹੀਂ ਹੈ ਤੂੰ ਕਿ ਮੈਂ ਤਾਂ ਕਿਤੇ ਸੁੰਨੀ ਜਗ੍ਹਾ ਤੇ ਮਿਲਣਾ ਉਥੋਂ ਬਾਬਾ ਗੱਡੀ ਤੇ ਖੁਦ ਆਉਂਦਾ ਚਲਾ ਕੇ ਚਲਾ ਕੇ ਗੱਡੀ ਬਾਬਾ ਇੱਕ ਰੋਡ ਤੇ ਜਾਂਦਾ ਰੋਡ ਤੇ ਜਾ ਕੇ ਜਦੋਂ ਗੱਲਬਾਤ ਪਤਾ ਲੱਗਦੀ ਆ ਵੀ ਇਹਦੀਆਂ ਰਿਕਾਰਡਿੰਗਾਂ ਸੀ ਹੋਰ ਸੁਣੀਆਂ ਹੁੰਦੀਆਂ ਵੀ ਹੋਰ ਬੀਬੀਆਂ ਲੜਕੀਆਂ ਨੂੰ ਇਹਨੇ ਪ੍ਰੈਗਨੈਂਟ ਕੀਤਾ ਸੀ ਉਹਦੇ ਬੋਸ਼ਣ ਵੀ ਕਰਵਾਏ ਆ ਇੱਕ ਕੁੜੀ ਨੂੰ ਉਹਦੇ ਭਰਾ ਨੂੰ ਮਾਰਨ ਦੀ ਧਮਕੀ ਦਿੱਤੀ ਜੇ ਤੂੰ ਇੰਡਗਾ ਚ ਰਹੀ ਤੇ ਮਾਰ ਦੂੰਗਾ ਕੁੜੀ ਅੱਜ ਇੰਡੀਆ ਤੋਂ ਬਾਹਰ ਆ ਸਾਡੇ ਕੋਲ ਸਾਰੇ ਪ੍ਰੂਫ ਹੈਗੇ ਉਹਨਾਂ ਦੀਆਂ ਰਿਕਾਰਡਿੰਗਾਂ ਨੇ ਅਸੀਂ ਫਿਰ ਕੀ ਸਕੀ ਬਣਾਈ ਅਸੀਂ ਇਹ ਬਣਾਈ ਵੀ ਇਹਨੂੰ ਆਪਣੀ ਜਗ੍ਹਾ ਤੇ ਲਜਾਇਆ ਜਾਵੇ ਗਿਆ ਬਾਬਾ ਆਪਾ ਸਮੇਤ ਸਿੰਘਾ ਦੇ ਉਹ ਕਹਿੰਦਾ ਵੀ ਗੱਲ ਨਾਲ ਉੱਡੇ ਜਿੱਥੇ ਕਹੋਗੇ ਚੱਲਾਂਗੇ ਅਸੀਂ ਕੌਂਕੇ ਚਲੇ ਜਾਨੇ ਆ ਬਾਈ ਪ੍ਰਦੀਪ ਸਰਪੰਚ ਬੈਠਾ ਇਹਨਾਂ ਦੇ ਉੱਤੇ ਫੈਕਟਰੀ ਦੇ ਵਿੱਚ ਬਾਬਾ ਬੈਠਾ 6 ਮਿੰਟ ਦੀ ਵੀਡੀਓ ਆ ਇਧਰ ਲੜਕੀ ਆ ਵਿਚਾਲੇ ਮੈਂ ਆ ਇਧਰ ਬਾਬਾ ਉਹ ਅਸੀਂ ਪਬਲਿਕ ਚ ਕੀਤੀ ਹੋਈ ਆ ਤੁਸੀਂ ਉੱਥੋਂ ਸੁਣ ਲਿਓ ਅਸੀਂ ਐਂਡ ਤੇ ਇਹ ਕਹਿੰਨੇ ਹੈਗੀ ਥੋੜੀ ਗੱਲ ਕਲੀਅਰ ਹੈ ਹੁਣ ਬਾਬਾ ਸਾਨੂੰ ਇਸ ਗੱਲ ਦਾ ਜਵਾਬ ਦੇ ਵੀ ਜਿਹੜੀ ਆ ਲੜਕੀ ਨੂੰ ਦੋ